ਅੰਮ੍ਰਿਤਸਰ ਤੋਂ ਆ ਰਹੀ ਹੈ। ਪੁਲਿਸ ਨੇ ਦਾਅਵਾ ਕੀਤਾ ਕਿ ਅੱਜ ਫੇਰ ਐਨਕਾਊਂਟਰ ਕੀਤਾ ਹੈ। ਰੋਜਾਨਾ ਹੀ ਐਨਕਾਊਂਟਰ ਹੋ ਰਹੇ ਨੇ। ਪੁਲਿਸ ਨੇ ਦਾਅਵਾ ਕੀਤਾ ਪਿਛਲੇ ਦਿਨੀਂ ਇੱਕ ਜਿਹੜਾ ਕਾਰੋਬਾਰੀ ਹੈ, ਉਹਦਾ ਕਤਲ ਕੁਝ ਮੋਟਰਸਾਈਕਲ ਸਵਾਰ ਕਰ ਗਏ ਸੀ ਤੇ ਅੱਜ ਉਹਨਾਂ ਕਾਤਲਾਂ ਦਾ ਪੁਲਿਸ ਨੇ ਦਾਅਵਾ ਕੀਤਾ ਅਸੀਂ ਐਨਕਾਊਂਟਰ ਕੀਤਾ ਹੈ। ਮੁਕਾਬਲਾ ਹੋਇਆ ਔਰ ਦੋ ਵਿਅਕਤੀ ਮਨਪ੍ਰੀਤ ਤੇ ਰਾਜਨ, ਉਹਨਾਂ ਨੂੰ ਐਨਕਾਊਂਟਰ ਕਰਕੇ ਪੁਲਿਸ ਨੇ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ। ਸਵਾਲ ਲਗਾਤਾਰ ਇਹ ਨੇ, ਪਿਛਲੇ 6 ਮਹੀਨਿਆਂ 'ਚ ਇੰਨੇ ਜ਼ਿਆਦਾ ਐਨਕਾਊਂਟਰ ਕਿਉਂ ਹੋਣ ਲੱਗ ਪਏ? ਕੀ ਐਨਕਾਊਂਟਰ ਕਰਨ ਦੀ ਹੀ ਲੋੜ ਹੈ? ਕੀ ਵਿਅਕਤੀ ਐਨਕਾਊਂਟਰ ਕੀਤੇ ਬਿਨਾਂ ਨਹੀਂ ਫੜੇ ਜਾ ਸਕਦੇ? ਇਹ ਕੀ ਹੈ? ਕੀ ਸਾਰੇ ਐਨਕਾਊਂਟਰ ਸੱਚੇ ਨੇ? ਕੀ ਝੂਠੇ ਐਨਕਾਊਂਟਰ ਤਾਂ ਨਹੀਂ ਹੋ ਰਹੇ? ਇਹ ਵੱਡੇ ਸਵਾਲ ਨੇ, ਕਿਉਂਕਿ ਪਿਛਲੇ ਟਾਈਮ 'ਚ ਪੰਜਾਬ 'ਚ ਬਹੁਤ ਸਾਰੇ ਪੁਲਿਸ ਐਨਕਾਊਂਟਰ, ਪੁਲਿਸ ਮੁਕਾਬਲੇ ਝੂਠੇ, ਫੇਕ ਕੀਤੇ ਗਏ, ਜਿਨ੍ਹਾਂ ਦੇ ਵਿੱਚ ਹੁਣ ਤੱਕ ਬੜੀ ਵੱਡੀ ਗਿਣਤੀ ਪੁਲਿਸ ਅਫਸਰਾਂ ਨੂੰ ਪਿਛਲੇ 1 ਸਾਲ ਦੇ ਵਿੱਚ ਹੀ ਸਜ਼ਾਵਾਂ ਹੋਈਆਂ ਅਦਾਲਤ ਵੱਲੋਂ, ਜਿੱਥੇ ਝੂਠੇ ਮੁਕਾਬਲੇ ਬਣਾ ਕੇ ਲੋਕਾਂ ਦੇ ਪੁੱਤ ਮਾਰੇ ਗਏ ਸੀ। ਉਹ ਸਾਰੀਆਂ ਖਬਰਾਂ ਮੈਂ ਤੁਹਾਨੂੰ ਲਾਈਵ ਸੱਚ ਟੀਵੀ ਚੈਨਲ ਦੇ ਉੱਪਰ ਦਿੰਦਾ ਰਿਹਾ। ਹਾਈ ਕੋਰਟ ਨੇ ਇੱਕ ਪੁਲਿਸ ਦੇ ਹੌਲਦਾਰ ਤੋਂ ਲੈ ਕੇ ਤੇ ਸੀਨੀਅਰ ਪੁਲਿਸ ਅਫਸਰ, ਐਸਐਸਪੀ ਤੇ ਆਈਜੀ ਰੈਂਕ ਤੱਕ ਦੇ ਅਫਸਰਾਂ ਨੂੰ ਝੂਠੇ ਪੁਲਿਸ ਮੁਕਾਬਲੇ ਬਣਾਉਣ ਦੀਆਂ ਸਜ਼ਾਵਾਂ ਦਿੱਤੀਆਂ ਨੇ।